ਰੇਡ ਪਾਉਣ ਦੇ ਲਈ ਆਹ ਦੇਖਾਂਗੇ ਨੌਜਵਾਨ ਸ਼ਿਕਾਰ ਮਾਛੀਆ ਪਿੰਡ ਆ ਮਨਦੀਪ ਦਾ। ਇਹ ਸ਼ਿਕਾਰਾਂ ਵਾਲਾ ਮਨਦੀਪ, ਸਿਰ ਤੇ ਚਿੱਟਾ ਰੁਮਾਲ, ਸਰਦਾਰੀ ਦੀ ਗੱਲ ਕਰਦਾ, ਸਿੱਖੀ ਦੀ ਬਾਤ ਪਾਉਂਦਾ। ਆਪਾਂ ਗਰਾਊਂਡ ਬਿਲਕੁਲ ਕਲੀਅਰ ਰੱਖਣੀ ਆ ਮੇਰੇ ਵੀਰੋ, ਇਹ ਬੇਨਤੀ ਆ। ਲਓ ਸਾਹਮਣੇ ਦੇਖਾਂਗੇ ਦੀਪ ਸ਼ਿਕਾਰਾਂ ਵਾਲਾ ਬਈ ਲਖਬੀਰ, ਪਾ ਬਾਤ ਮੁੰਡੇ ਦੀ।
ਆਓ ਦੇਖਾਂਗੇ ਸਾਹਮਣੇ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਦੀਪ ਹੈ ਸ਼ਿਕਾਰ ਮਾਛੀਆਂ ਦੀ ਧਰਤੀ ਦਾ, ਕਬੱਡੀ ਕਬੱਡੀ ਕਰਦਾ ਹੋਇਆ ਹੈ। ਆਹ ਹੈ ਕਹਿੰਦੇ ਪਰਉਪਕਾਰੀ ਭਾਈ ਲੱਧਾ ਜੀ ਕਬੱਡੀ ਕਲੱਬ, ਭਾਈ ਲੱਧੂ ਦੀ ਟੀਮ ਦਾ ਟੌਪਰ ਦਾ ਜਾਫੀ ਹੈ ਇਹ ਜਾਦਾ ਬਰਨਾਲੇ ਵਾਲਾ। ਉਧਰ ਜੱਗੇ ਭੁੱਸੇ ਵਾਲੇ ਦੀਆਂ ਦੋ ਰੇਡਾਂ 5000 ਦੀਆਂ, ਮਲਕੀਤ USA, Amit Japan, Billa USA, Adesh USA। ਆਓ ਭੁੱਸਿਆਂ ਵਾਲੇ ਜੱਗੇ ਦੀਆਂ।
ਲਓ ਇਧਰਲੇ ਪਾਸੇ ਗੋਰਾ ਜਗਰਾਲ ਦੀ ਧਰਤੀ ਦਾ ਵਧੇ ਹੋਏ ਜਲੰਧਰ ਜ਼ਿਲ੍ਹੇ ਵਾਲਾ ਕਬੱਡੀ ਪਾਉਣ ਦੇ ਲਈ। ਆਹ ਗੋਰੇ ਜਗਰਾਲ ਦੀ ਕਬੱਡੀ ਹੈ, ਭਾਰਾ ਜਿਹਾ ਸਰੀਰ ਹੈ ਨੌਜਵਾਨ ਦਾ। ਸਾਹਮਣੇ ਚਾਰ ਜਾਫੀ ਨੇ ਤੋਤਾ ਸਿੰਘ ਵਾਲੀ ਟੀਮ ਦੇ। ਆਹ ਦੇਖਾਂਗੇ ਸਾਹਮਣੇ, ਆਹ ਮੁੰਡਾ ਭੇਜਾ ਹੈ ਤੋਤਾ ਸਿੰਘ ਵਾਲੇ ਦੀ ਧਰਤੀ ਦਾ ਮੇਰੇ ਵੀਰੋ, ਭੇਜਾ ਇਸ ਸਮੇਂ ਟਰਾਈ ਕਰਦਾ ਹੋਇਆ ਹੈ। ਜੱਫਾ ਟੌਪ ਦਾ ਲਾ ਦਿੱਤਾ, ਰਾਮ ਗਿੱਲ ਜੀ ਇਸ਼ਾਰਾ ਕਰਦੇ ਨੇ। ਸੁਖਚੈਨ ਮੰਝ, ਸ਼ੇਰਾ ਲੋਪੋਕੇ, ਹੀਰਾ ਪਹਿਲਵਾਨ ਜੀ ਸਾਡੇ ਪੱਟੀਆਂ ਵਾਲੇ, ਗੁਰਪ੍ਰੀਤ ਭੋਜੀਆਂ। ਆਹ ਦੇਖਾਂਗੇ ਸਾਹਮਣੇ ਤਿੰਮੋਵਾਲ ਪਿੰਡ ਹੈ।
ਇਹਨੂੰ ਦੁਨੀਆ ਕੀਪਾ ਕੀਪਾ ਕਹਿੰਦੀ, ਇਹਨੂੰ ਦੁਨੀਆ ਕੀਪਾ ਕੀਪਾ ਕਹਿੰਦੀ ਐ। ਆਓ ਕੀਪਾ ਮੇਰੇ ਵੀਰੋ ਆਇਆ ਤੇ ਕੀਪਾ ਹੋ ਗਿਆ ਹੈ। ਬੇਨਤੀ ਆ ਗਰਾਊਂਡ ਪ੍ਰਧਾਨ ਜੀ, ਇਧਰੋਂ ਤੁਸੀਂ ਮੁੰਡਿਆਂ ਨੂੰ ਕਹਿ ਦਿਓ ਕਰਨ ਵੀਰੇ ਵੀ ਗਰਾਊਂਡ ਕਲੀਅਰ ਕਰ ਦਿਓ। ਦਾਏ ਸਰੰਗੜੇ ਵਾਲੇ ਦੀਆਂ ਵੀ ਦੋ ਰੇਡਾਂ 5000 ਦੀਆਂ, ਬਿੱਲਾ ਅਮਰੀਕਾ ਤੋਂ ਕਹਿ ਰਿਹਾ ਹੈ। ਆਓ ਸਾਡੇ ਸੱਜਣ ਮਲਕੀਤ USA ਹੋਣੇ, ਅਮਿਤ ਸਪੇਨ ਹੋਣੇ, ਆਓ ਵੀਰ ਕਹਿ ਰਿਹਾ ਹੈ ਤੇ ਯੁਵਰਾਜ ਅਮਰੀਕਾ, ਹੈਰੀ ਅਮਰੀਕਾ ਤੇ ਨਾਲ ਸਾਡਾ ਗੁਰਲਾਲ ਸਾਰੰਗੜਾ ਅਮਰੀਕਾ ਤੋਂ। ਉਹ ਕਹਿੰਦੇ ਵੀ ਦਏ ਦੀਆਂ ਤਿੰਨ ਰੇਡਾਂ ਉਹ 2100 ਦੀਆਂ ਹੋਣਗੀਆਂ, ਦਏ ਦੀਆਂ ਤਿੰਨ ਰੇਡਾਂ 2100 ਦੀਆਂ ਹੋਣਗੀਆਂ। ਆ ਪੱਟੀ ਵਾਲਾ ਦੁਨੀਆ ਅੰਮ੍ਰਿਤ ਅੰਮ੍ਰਿਤ ਕਹਿੰਦੀ ਹੈ, ਤਗੜਾ ਅੰਕ ਜੋੜ ਗਿਆ।
ਇਹ ਪੱਟੀ ਵਾਲਾ ਨੌਜਵਾਨ ਤਗੜਾ ਅੰਕ ਆਪਣੀ ਟੀਮ ਵਾਸਤੇ ਜੋੜਦਾ ਹੋਇਆ ਭਾਈ ਲੱਧੂ ਲਈ। ਆ ਸੁਖਵੀਰ ਦਾ ਕੋਰੇਵਾਲ ਪਿੰਡ ਹੈ ਮੇਰੇ ਪੰਜਾਬੀ ਵੀਰੋ, ਕੋਰੇਵਾਲੀ ਦਾ ਸੁਖਵੀਰ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਕਿ ਲਿਸ਼ਕਦੇ ਨੇ ਪਿੰਡੇ ਐਨ ਪੱਟਾਂ ਉੱਤੇ ਘੁੱਗੀਆਂ, ਸਾਨ੍ਹਾਂ ਵਾਲੇ ਭੇੜ ਵਿੱਚ ਯਾਰੋ ਤਾਕਤਾਂ ਨੇ ਗੁੱਝੀਆਂ। ਆਹ ਦੇਖਾਂਗੇ ਸੁਖਵੀਰ ਦੀ ਰੇਡ ਪਈ ਹੋਈ, ਸਾਹਮਣੇ ਬਰਨਾਲੇ ਵਾਲਾ ਯਾਦਾ ਵੀ ਤਿਆਰ ਆ ਕਿ ਕੌਣ ਅੱਗੇ ਵੱਧ ਕੇ ਡੱਕ ਪਾਉਂਦਾ। ਇਹ ਬਰਨਾਲੇ ਵਾਲਾ ਯਾਦਾ ਉਖੜਦੇ ਪੈਰ ਵੱਜਦੀਆਂ ਧੌਲਾਂ, ਨੰਬਰ ਰੇਡਰ ਦੇ ਖਾਤੇ ਵਿੱਚ ਜੁੜਦਾ ਹੋਇਆ। ਆਹ ਜੱਗਾ ਚੱਲਿਆ ਵੀ ਲਖਬੀਰ, ਆਹ ਜੱਗਾ ਨੌਜਵਾਨ ਭੂਸਿਆਂ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ।
ਉਧਰ ਕਹਿੰਦੇ ਭੁੱਸਿਆਂ ਵਾਲੇ ਜੱਗੇ ਦੀ ਪਹਿਲੀ ਰੇਡ 5000 ਦੀ ਹੈ। ਉਧਰ ਸੱਜਣ ਸਿੰਘ ਜੀ ਮਾਨ ਸਾਹਿਬ, ਨਿਸ਼ਾਨ ਸਾਡੇ ਅਮਰੀਕਾ ਦੇ ਫਾਦਰ ਸਾਹਿਬ, ਉਹਨਾਂ ਦਾ ਵੀ ਧੰਨਵਾਦ, ਕਹਿ ਰਹੇ ਵੀ ਦਏ ਦੀ ਹਰ ਰੇਡ 1000 ਦੀ ਹੋਣੀ ਹੈ। ਆ 5000 ਦੀ ਪਹਿਲੀ ਰੇਡ, ਉਹ ਬਿੱਲਾ ਅਮਰੀਕਾ ਸਾਡਾ ਵੀਰ ਹੈ ਕੋਟਲੇ ਪਿੰਡ ਵਾਲਾ, ਸ਼ਮਸ਼ੇਰ ਸਿੰਘ ਦਾ ਬੇਟਾ ਦੇ ਸਾਰੇ ਸਾਥੀਆਂ ਵੱਲੋਂ 5000 ਦੀ ਪਹਿਲੀ ਰੇਡ। ਬੱਲੇ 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 ਬੱਲੇ, 5000, 5000।
5000 ਬਾਜੇਖਾਨੇ ਦਾ। ਤਾੜੀਆਂ ਜ਼ੋਰਦਾਰ ਮਾਰ ਦਿਓ ਜੀ। ਮਾਝੇ ਵਾਲੇ, ਮਾਝੇ ਵਾਲੇ, ਮਾਝੇ ਵਾਲੇ ਛਾਏ ਹੋਏ ਨੇ। ਆ ਸੁੱਗਿਆਂ ਦਾ ਟਾਵਰ 21 ਤੇ 31 ਪਾਉਣ ਨੂੰ ਫਿਰਦਾ, ਆਪਣੀ ਟੀਮ ਦੇ ਵਾਸਤੇ ਜੱਫਾ ਟੌਪ ਦਾ ਲਾ ਗਿਆ। ਬਈ ਬੇਨਤੀ ਹੈ, ਗਰਾਊਂਡ ਜਿਹੜੀ ਆ ਸਾਰੀ ਕਲੀਅਰ ਕਰ ਦਿਓ ਭਰਾ ਬਣ ਕੇ। ਸਾਡੇ ਗੁਰਲਾਲ USA, Harry USA, Jagraj USA, ਨਿਸ਼ਾਨ USA ਤੇ ਬੋਹੜ USA, ਉਹਨਾਂ ਦਾ ਵੱਡਾ ਧੰਨਵਾਦ। ਆ ਫੂਲੇ ਦੀ ਰੇਡ, ਬਰਨਾਲੇ ਵਾਲਾ ਫੂਲਾ ਤੇ ਸੋਨਾ ਨੌਜਵਾਨ ਜੋਗੇ ਵਾਲੀਆ। ਇਹ ਗਗਨ ਜੋਗੇ ਵਾਲੀਏ ਦਾ ਵੀਰ ਹੈ। ਇੱਕ ਵੀਰ ਕਬੱਡੀਆਂ ਪਾਉਂਦਾ, ਦੂਜਾ ਵੀਰ ਜੱਫੇ ਲਾਉਂਦਾ, ਜੱਫੇ ਲਾਉਂਦਾ ਤੇ ਦੁਨੀਆ ਨਚਾਉਂਦਾ। ਸਾਰੰਗੜੇ ਦੀ ਧਰਤੀ ਹੈ ਬਾਬਾ ਸਿੱਧ ਸਲੇਬੜਾ ਜੀ। ਸਾਰੀ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਤੌਰ ਤੇ ਸਤਿਕਾਰ। ਸ਼ਿਕਾਰਾਂ ਵਾਲਾ ਦੀਪ ਕਬੱਡੀ ਪਾ ਰਿਹਾ। ਆ ਦੀਪ ਦੀ ਰੇਡ ਤੇ ਮਜੀਠੇ ਵਾਲਾ ਵੀ, ਆ ਮਜੀਠੇ ਵਾਲਾ ਵੀ ਅੱਤ ਕਰਾਈ ਜਾਂਦਾ, ਜੱਫੇ ਲਾਈ ਜਾਂਦਾ, ਦੁਨੀਆ ਨਚਾਈ ਜਾਂਦਾ ਕਿ ਪਰਨੇ ਘੁੰਮਦੇ ਹਿਲਦੇ ਰੁਮਾਲ। ਆ ਹੋ ਗਈ ਕਬੱਡੀ 'ਚ ਕਮਾਲ ਮੇਰੇ ਵੀਰੋ।
ਆਓ ਕਮਾਲ ਹੋ ਗਈ ਹੈ ਮੇਰੇ ਵੀਰੋ, ਗੱਡੀ ਦੇ ਵਿੱਚ ਕਮਾਲ ਹੋ ਗਈ ਹੈ। ਉਧਰ ਸਾਡੇ ਦਏ ਦੀਆਂ ਅਗਲੀਆਂ ਤਿੰਨ ਰੇਡਾਂ 3000 ਦੀਆਂ, ਸਾਡਾ ਮਲਕੀਤ USA, ਅਵਤਾਰ ਔਲਖ, ਸੁੱਖ ਔਲਖ, ਇਹ ਭਰਾਵਾਂ ਵੱਲੋਂ ਹੋਣਗੀਆਂ। ਤੇ ਕਹਿੰਦੇ ਮੇਰੇ ਵੀਰੋ ਆ
ਨਾਲ ਅਮਨ ਗਿੱਲ, ਐਸ਼ ਗਿੱਲ ਤੇ ਪ੍ਰਭ ਸ਼ੀਨਾ, ਵੱਡਾ ਧੰਨਵਾਦ। ਆ ਕੋਰੇ ਵਾਲੇ ਸੁਖਬੀਰ ਆ ਗਿਆ ਵੀ ਲਖਬੀਰ ਪਾ ਬਾਤ।
ਆਓ ਕੋਰੇ ਵਾਲੀਆ ਸੁਖਵੀਰ ਮੇਰੇ ਵੀਰੋ ਕਬੱਡੀ, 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 ਕਬੱਡੀ ਕਰਦਾ ਹੋਇਆ ਹੈ। ਅਗਲੀਆਂ ਕਹਿੰਦੇ ਰੇਡਾਂ ਜੱਗੇ ਦੀਆਂ ਵੀ ਕਹਿੰਦੇ ਖੁੱਲ੍ਹੀ ਮਾਇਆ ਲੱਗ ਜਾਣੀ ਹੈ, ਪਰ ਆਹ ਹੈ ਕਹਿੰਦੇ ਆ ਵੀ ਮਜੀਠੇ ਦਾ ਸਿਰੇ ਦਾ ਨੰਬਰ ਜੋੜ ਗਿਆ ਹੈ। ਸਾਡੇ ਗੁਰਜੀਤ ਸ਼ੀਨਾ ਹੋਣਾਂ ਦਾ, ਲਾਲੀ ਸਰਪੰਚ ਦਾ, ਨਾਲ ਸਾਡੇ ਵੱਡੇ ਵੀਰ ਨੇ ਮੇਰੇ ਵੀਰੋ ਕਰਨ ਹੋਣਾਂ ਦਾ ਧੰਨਵਾਦ ਸਤਿਕਾਰ ਹੈ ਮੇਰੇ ਵੀਰੋ ਸਾਰੇ। ਅਮਰੀਕਾ ਵਾਲੇ ਵੀਰ ਵੱਲੋਂ ਮਲਕੀਤ USA ਤੇ ਉਹਦੇ ਸਾਰੇ ਸਾਥੀਆਂ ਵੱਲੋਂ ਕਹਿੰਦੇ ਪੰਜ ਲਾਇਆ ਸੀਗਾ। ਆ ਇੱਕ ਰੇਡ ਭੁੱਸਿਆਂ ਵਾਲੇ ਜੱਗੇ ਦੀ 8000 ਦੀ, 8000 ਦੀ ਇੱਕ ਰੇਡ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਜੇ ਰੇਡਰ ਭੱਜ ਗਿਆ, ਰੇਡਰ ਦੇ ਹੋਣੇ ਆ। ਆਹ ਕੋਟਲੇ ਪਿੰਡ ਆ ਕਹਿੰਦੇ ਬਿੱਲੇ ਅਮਰੀਕਾ ਵਾਲੇ ਦਾ, ਮਲਕੀਤ ਹੋਣੀਂ ਵੀਰ ਨੇ, ਕੈਲਾਸ਼ ਹੋਣਾਂ ਦਾ ਧੰਨਵਾਦ। 8000 ਦੀ ਰੇਡ ਖੇਡ ਮੈਦਾਨ ਵਿੱਚ ਜੱਫਾ ਚੋਟੀ ਦਾ ਲੱਗੂ ਨਹੀਂ। 8000, 8000, 8000, ਲਿਆਓ 8000 ਦੋ ਜੱਗੇ ਭੁੱਸਿਆਂ ਵਾਲੇ ਨੂੰ। ਆਓ ਕਹਿੰਦੇ 8000 ਦੀਆਂ ਪੈਂਦੀਆਂ ਅੱਜ ਕਹਿੰਦੇ।
ਤਾਂ ਦੂਜੇ ਪਾਸੇ ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ, ਭਾਈ ਲੱਧੂ ਦੀ ਟੀਮ। ਆ ਗੁਲਜ਼ਾਰੀ ਚੱਕ ਸਿਕੰਦਰ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਕਿ ਫੜਕਦੇ ਡੌਲੇ ਪੈਣ ਪੱਟਾਂ ਉੱਤੇ ਘੁੱਗੀਆਂ, ਸਾਨ੍ਹਾਂ ਵਾਲੇ ਭੇੜ ਵਿੱਚ ਯਾਰੋ ਤਾਕਤਾਂ ਨੇ ਗੁੱਝੀਆਂ। ਸਾਹਮਣੇ ਕਬੱਡੀ ਗੁਲਜ਼ਾਰੀ ਦੀ ਪਈ ਹੋਈ। ਆ ਮੁੰਡਾ ਸੋਨਾ ਜੋਗੇ ਵਾਲੀਆ, ਇਹ ਜੋਗੇ ਵਾਲੀਆ ਸੋਨਾ ਆਪਣੀ ਟੀਮ ਦੇ ਵਾਸਤੇ ਨੰਬਰ ਜੋੜ ਗਿਆ। ਜੀਵਨ USA ਤੋਂ।
ਸ਼ਿਕਾਰਾਂ ਵਾਲਾ, ਲੈ ਵੀ ਦਇਆ ਪਾਣੀ ਪੂਣੀ ਪੀ ਲੈ, ਇੱਕ 11,000 ਦੀ ਤੇਰੀ ਇੱਕ ਰਹਿ ਗਈ ਹੈ, ਜੇ ਦੂਜੀ ਵੀ ਪਾਤੀ ਸਾਡਾ ਤੋਂ ਨਾਲ ਦਾ ਜੱਗੂ ਵੀਰ ਤੇ ਕੈਲਾਸ਼ ਅਮਰੀਕਾ ਮਲਕੀਤ USA ਕਹਿੰਦੇ ਵੀ ਇੱਕ ਹੀ ਰੇਡ 16,000 ਦੀ, 16 ਤੇ 11 ਕਿੰਨੇ ਹੁਣ 27,000 ਹੋਣਾ ਮੇਰੇ ਵੀਰੋ, 27,000 ਦੀ ਇੱਕ ਹੀ ਰੇਡ ਹੋਣੀ ਹੈ ਦਏ ਦੀ ਅਗਲੀ। ਪਰ ਆ ਵੀ ਮਜੀਠੇ ਦਾ ਬੱਲੇ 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 ਹੋਈ ਪਈ ਹੈ।
ਆਓ ਸਾਹਮਣੇ ਸਾਹਣ ਭਿੜਦੇ ਨੇ ਮੇਰੇ ਪੰਜਾਬੀ ਵੀਰੋ, ਸਾਹਮਣੇ ਦੀਪ ਸ਼ਿਕਾਰਾਂ ਵਾਲਾ ਕਿ ਵਿੱਚ ਮੈਦਾਨ ਦੇ ਹੋਣ ਤਾਰੇ ਹਿੱਕ ਦੇ ਜੋਰਾਂ ਦੇ, ਵਿੱਚ ਪੜਾਂ ਦੇ ਪੈਣ ਪਟਾਕੇ 12 ਬੋਰਾਂ ਦੇ। ਧੰਨਵਾਦ ਹੈ। ਲਓ ਇਧਰਲੇ ਪਾਸੇ ਅਮਰਤ ਪੱਤੀ ਸ਼ਹਿਰ ਵਾਲਾ, ਆਓ ਕਬੱਡੀ ਕਬੱਡੀ ਕਰਦਾ ਹੋਇਆ ਮੇਰੇ ਪੰਜਾਬੀ ਵੀਰੋ। ਸੋ ਕਰਨ ਸਾਡਾ ਵੀਰ, ਸੋ ਗੁਰਲਾਲ ਦਾ ਵੀਰ ਹੈ ਕਰਨ 911 ਸਾਡਾ ਵੀਰ ਵੇਟ ਲਿਫਟਰ, ਵੱਡੇ ਮਾਨ ਸਤਿਕਾਰ ਗੁਰਲਾਲ USA ਵੱਲੋਂ ਤੇ ਕਰਨ ਭਰਾ ਦੇ ਵੱਲੋਂ। ਅਮਰਤ ਦੀ ਪਈ ਹੋਈ ਰੇਡ ਸਾਹਮਣੇ ਦੇਖਾਂਗੇ। ਆਓ ਖੁਰਲੇ ਪੈਰ ਵੱਜਦੀਆਂ ਧੌਣਾਂ, ਆ ਭੇਜਾ ਹੈ ਨੌਜਵਾਨ ਇਹ ਤੋਤਾ ਸਿੰਘ ਵਾਲੇ ਦੀ ਧਰਤੀ ਦਾ, ਪਰ ਅਮਰਤ।
ਭਾਈ ਕਿੱਦਾਂ ਦਾ ਮੈਚ ਲੱਗਦਾ ਸਾਰੰਗੜੇ ਪਿੰਡ ਦਾ? ਮਾਝੇ ਵਾਲਿਓ ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰੋ। ਦੀਪ ਆ ਗਿਆ ਬਿੱਲੇ ਅਮਰੀਕਾ ਵਾਲੇ ਨੇ ਐਲਾਨ ਕਰ ਦਿੱਤਾ ਹੋਰ ਇੱਕ ਮੇਰੇ ਵੀਰੋ, ਤੇ ਹੈ ਵੀ ਬਾਹਲਾ ਤਗੜਾ। ਆਓ ਕਹਿੰਦੇ ਸਾਡੇ ਕੈਲਾਸ਼ ਅਮਰੀਕਾ ਵਾਲੇ ਨੇ, ਜੱਗੂ ਦੇ ਵੀਰ ਨੇ, ਸ਼ਮਸ਼ੇਰ ਸਿੰਘ ਦੇ ਬੇਟੇ ਨੇ ਕਹਿਤਾ ਅਮਰੀਕਾ ਤੋਂ ਦੋਵਾਂ ਟੀਮਾਂ ਦੇ ਜਿਹੜੇ ਜਾਫੀ ਪਹਿਲਾਂ ਦੋ ਜੱਫੇ ਲਾ ਦੇਣ 25,000 ਦਿੱਤਾ ਜਾਵੇਗਾ ਮੇਰੇ ਵੀਰੋ। 25-25 ਹਜ਼ਾਰ ਦੇ ਜੱਫੇ ਲੱਗਣੇ ਸ਼ੁਰੂ ਹੋ ਗਏ ਐ। 16-16 ਤੋਂ ਕਹਿੰਦੇ 27-27 ਹਜ਼ਾਰ ਦੀਆਂ ਆਓ ਕਹਿੰਦੇ ਰੇਡਾਂ ਪੈਣੀਆਂ ਸ਼ੁਰੂ ਹੋ ਗਈਆਂ।
ਭਾਈ ਲਖਵੀਰ, ਹਾਫ ਸਮੇਂ ਤੋਂ ਬਾਅਦ ਨੰਬਰ ਜਿਹੜੇ ਨੇ ਜੀ, ਸੋ ਛਪਾਰ ਵਾਲਾ ਆ ਗਿਆ। ਥੋੜੇ ਵੀਰ ਜੀ ਸਾਈਡ ਤੇ ਹੋ ਜਾਈਏ, ਗਰਾਊਂਡ ਕਲੀਅਰ ਕਰੀਏ ਵੀ ਕੁਲਬੀਰ ਆ ਮੁੰਡੇ ਨੂੰ ਕਹਿ ਦੇ ਪਾਸੇ ਪਾਸੇ ਹੋ ਜਾਣ। ਆਹ ਸਾਹਮਣੇ ਨਾਲ ਦੀ ਰੇਡ।
ਸੁੱਗੇ ਵਾਲਾ ਟਾਵਰ, ਸੁੱਗੇ ਵਾਲਾ ਟਾਵਰ ਕਹਿ ਕਹਿ ਕੇ ਜੱਫੇ ਲਾ ਜਾਂਦਾ ਹੈ। ਉਧਰ ਬੋਰਡ USA, ਨਿਸ਼ਾਨ USA, ਸਾਡੇ ਸੱਜਣ ਸਿੰਘ ਜੀ ਜੋ ਸਾਡੇ ਅਮਰੀਕਾ ਆਏ ਵਾਈ ਦੇ, ਉਹ ਵੀ ਚੇਚੇ ਤੌਰ ਤੇ ਆਏ ਆ, ਧੰਨਵਾਦ। ਐਸ਼ ਗਿੱਲ ਤੇ ਕਰਨ ਪ੍ਰਧਾਨ ਦੇ ਕਹਿੰਦੇ ਵੀ ਦਏ ਦੀਆਂ ਤਿੰਨ ਰੇਡਾਂ, ਦੋ ਹੀ ਰੇਡਾਂ 2100 ਦੀਆਂ ਹੋਣਗੀਆਂ। ਗੁਰਲਾਲ ਅਮਰੀਕਾ ਵਾਲੇ ਦਾ ਫੋਨ ਆ ਗਿਆ। ਆਓ ਜੁਗਰਾਜ ਭਰਾ ਦਾ, ਹੈਰੀ ਸਾਡਾ ਵੀਰ ਤੇ ਦੀਪ ਅਮਰੀਕਾ ਤੋਂ ਕਹਿੰਦੇ ਦਏ ਦੀਆਂ ਅਗਲੀਆਂ ਦੋ ਰੇਡਾਂ 11,000 ਦੀਆਂ ਹੋਣਗੀਆਂ। ਆਓ ਇੱਕ 5100 ਦੀ ਹੋਣੀ ਆ, ਸਾਡੇ ਲਾਡੀ ਵੀਰ ਆਸਟ੍ਰੇਲੀਆ ਵਾਲੇ ਨੇ ਲਾਏ ਆ ਪੈਸੇ, ਬਹੁਤ ਬਹੁਤ ਧੰਨਵਾਦ। ਪਰ ਆਹ ਦੇਖਾਂਗੇ ਸਾਹਮਣੇ ਇਹ 25,000 ਦੇ ਜੱਫੇ ਹੋਣੇ ਆ ਲਗਾਤਾਰ, ਜਿਹੜੀ ਟੀਮ ਪਹਿਲਾਂ ਲਾ ਦੇ ਬਿੱਲੇ ਅਮਰੀਕਾ ਵਾਲੇ ਨੇ। ਆਓ ਵੀਰ ਨੇ ਸਾਡੇ ਨੇ ਜੱਫੇ ਲਾਇਆ।
ਆਓ ਸਾਹਮਣੇ ਰਾਜੂ ਭਾਊ ਘਾਂਗੇ ਵਾਲਾ ਫਾਜ਼ਿਲਕੇ ਦੇ ਏਰੀਏ ਦਾ, ਅਬੋਹਰ ਦੇ ਏਰੀਏ ਦਾ ਜੱਫਾ ਲਾ ਗਿਆ ਹੈ। ਅਗਲੀ ਰੇਡ ਪਾਉਣ ਦੇ ਲਈ
ਬਾਸਰਗੇ ਵਾਲੇ ਲਖਵੀਰ ਦੇ ਲਈ ਸਪੈਸ਼ਲ ਤੌਰ ਤੇ ਭੇਜਿਆ ਹੈ। ਆਓ ਬਾਸਰਗੇ ਵਾਲੇ ਲਖਵੀਰ ਦੇ ਲਈ।
ਇਹ ਦੀਪ, ਦੀਪ ਸ਼ਿਕਾਰਾਂ ਵਾਲਾ ਬੜਾ ਤੇਜ਼ ਆ, ਬੜਾ ਸ਼ਾਰਪ ਆ। ਦੀਪ, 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 ਬੱਲੇ ਬੱਲੇ ਬੱਲੇ, ਹੁਣ ਬਣ ਗਈ ਗੱਲ, ਹੁਣ ਬਣ ਗਈ ਗੱਲ। ਇੱਥੇ, ਇੱਥੇ ਆ ਮੇਲਾ ਗੂੰਜ ਉੱਠਿਆ, ਆ ਮੇਲਾ ਗੂੰਜ ਉੱਠ ਸਰਗੜੇ ਦਾ।
ਸਾਡਾ ਵੱਡਾ ਵੀਰ ਕਹਿੰਦਾ ਵੀ ਇੱਕ ਰੇਡ ਦਏ ਸਾਰੰਗ ਸਾਡੇ ਭੁੱਸਿਆਂ ਵਾਲੇ ਜੱਗੇ ਦੀ, ਲਾਡੀ ਆਸਟ੍ਰੇਲੀਆ ਵੱਲੋਂ 2100 ਦੀ ਹੋਣੀ ਆ ਮੇਰੇ
ਉਧਰ ਕਹਿੰਦੇ ਲਾਲੀ ਸਰਪੰਚ ਸਾਰਗੜਾ ਜੀ, ਇਧਰ ਸਾਰੇ ਭਰਾ ਨੇ ਸਾਡੇ ਬੱਬੂ ਬਾਈ ਹੁਣੀ, ਧੰਨਵਾਦ ਵੀਰਾਂ ਸਗਰਾਜ ਪ੍ਰਧਾਨ ਹੋਣਾਂ ਦਾ। ਮੇਲਾ ਚੋਟੀ ਦਾ ਚੱਲ ਰਿਹਾ। ਬਿੱਲਾ ਕੋਟਲਾ ਅਮਰੀਕਾ ਖੁੱਲੇ ਗੱਫੇ ਵੰਡੀ ਜਾਂਦਾ, ਕਲਾਸ ਅਮਰੀਕਾ, ਗਰਲਾਲ ਅਮਰੀਕਾ, ਨਾਲ ਕਹਿੰਦੇ ਹੈਰੀ ਅਮਰੀਕਾ, ਜਗਰਾਜ ਅਮਰੀਕਾ ਤੇ ਲਾਡੀ ਆਸਟ੍ਰੇਲੀਆ ਵਾਲਾ ਖੁੱਲੇ ਗੱਫੇ ਵੰਡ ਰਿਹਾ। ਇਹ ਲੱਧੂ ਵਾਲੇ ਪ੍ਰੀਤ।
ਉਧਰ ਬਾਈ ਜੀ ਇੱਕੋ ਮਿੰਟ ਲੈਣਾ, ਇੱਕ ਮਿੰਟ ਕੋਚ ਸਾਹਿਬ, ਇੱਕੋ ਮਿੰਟ ਹੀ ਲੈਣਾ ਤੁਹਾਡਾ। ਬਹੁਤ ਬਹੁਤ ਧੰਨਵਾਦ। ਰਾਜਾ ਕੋਟਲੀ ਗੁਰਸੇਵਕ ਸਰਪੰਚ ਪਿੰਡ ਧਾਰੀ।
ਪ੍ਰਧਾਨ ਜੱਸਾ ਸਿੰਘ ਜੀ ਸੈਂਟਰੀ ਵਾਲੇ, ਮੈਂਬਰ ਸੁਖਦੇਵ ਸਿੰਘ ਜੀ, ਮੈਂਬਰ ਗੁਰਨਾਮ ਸਿੰਘ ਜੀ, ਬਹੁਤ ਵੱਡੇ ਪਿਆਰ ਦੇ ਵੀਰ ਸਾਡੇ, ਬਹੁਤ ਬਹੁਤ ਧੰਨਵਾਦ। ਰਾਜਾ ਕੋਟਲੀ।
ਇੱਕ ਮਿੰਟ ਕਾਲੀਆ ਸਾਹਿਬ, ਇੱਕੋ ਮਿੰਟ ਲੈਣਾ ਵੀਰ ਤੇਰਾ।
ਰਾਜਾ ਕੋਟਲੀ ਗੁਰਸੇਵਕ ਸਰਪੰਚ ਪਿੰਡ ਧਾਲੀਵਾਲ ਤੋਂ।
ਉਧਰ ਬਾਈ ਪੈਸੇ, ਇੱਕ ਮਿੰਟ ਯਾਰ, ਪੈਸੇ ਦੇ, ਪੈਸੇ ਲਿਆਓ ਜੀ। 41,000 ਕਿੱਥੇ ਜੱਗੂ, ਗਿਣ ਕੇ ਦੇ। 41,000 ਪਹਿਲਾਂ ਤੂੰ ਗਿਣ ਕੇ ਦੇ ਰਿਹਾ। ਚੈਨੇ ਭਲਵਾਨ ਜੀ ਦਾ ਮਾਨ ਸਨਮਾਨ।